ਸਤਿ ਸ਼੍ਰੀ ਅਕਾਲ, ਟੌਪ 10 ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਅੱਜ, ਆਮ ਆਦਮੀ ਪਾਰਟੀ, ਬੀਜੇਪੀ ਅਤੇ ਕਾਂਗਰਸ ਮੁਕਾਬਲੇ ਵਿੱਚ। ਵਿਧਾਨ ਸਭਾ ਦੀਆਂ 70 ਸੀਟਾਂ ਉੱਤੇ ਅੱਜ ਦਿੱਲੀ ਦੇ ਲੋਕਾਂ ਦਾ ਫਤਵਾ ਹੋਵੇਗਾ ਜਾਰੀ। ਹਾਲ ਹੀ ਵਿੱਚ 104 ਭਾਰਤੀਆਂ ਨਾਲ ਅਮਰੀਕਾ ਤੋਂ ਡਿਪੋਰਟ ਹੋਈ ਕਪੂਰਥਲਾ ਦੀ ਮਹਿਲਾ ਖਿਲਾਫ ਇੰਟਰਪੋਲ ਦਾ ਨੋਟਿਸ। ਸੂਤਰਾਂ ਅਨੁਸਾਰ ਲਵਪ੍ਰੀਤ ਕੌਰ ਖਿਲਾਫ ਇਟਲੀ ਵਿੱਚ ਅਪਰਾਧਿਕ ਮਾਮਲਾ ਹੈ ਦਰਜ, ਵਾਂਟਡ ਲਿਸਟ ਵਿੱਚ ਸ਼ਾਮਿਲ ਸੀ ਨਾਮ। ਪੰਜਾਬ ਪੁਲਿਸ ਦੇ 24 ਐਸਐਚਓਸ ਨੂੰ ਮਿਲੀ ਪ੍ਰਮੋਸ਼ਨ, ਸੀਐਮ ਭਗਵੰਤ ਮਾਨ ਨੇ ਚਾਅ ਉੱਤੇ ਬੁਲਾ ਕੇ ਦਿੱਤੀ ਖੁਸ਼ਖਬਰੀ। 2011 ਤੋਂ ਲਟਕ ਰਹੀ ਸੀ ਅਧਿਕਾਰੀਆਂ ਦੀ ਤਰੱਕੀ, ਸ਼ਾਨਦਾਰ ਸੇਵਾਵਾਂ ਬਦਲੇ ਮਿਲੀ ਤਰੱਕੀ। ਬਿਜਲੀ ਬੋਰਡ ਮੁਲਾਜ਼ਮਾਂ ਲਈ ਡਰੈਸ ਕੋਡ ਲਾਗੂ, ਹੁਣ ਡਿਊਟੀ ਦੌਰਾਨ ਛੋਟੇ ਅਤੇ ਭੜਕੀਲੇ ਕੱਪੜੇ ਨਹੀਂ ਪਾ ਸਕਣਗੇ ਪੀਐਸਪੀਸੀਐਲ ਦੇ ਮੁਲਾਜ਼ਮ। ਵਿਭਾਗ ਵੱਲੋਂ ਜਾਰੀ ਡਰੈਸ ਕੋਡ ਨਾ ਮੰਨਣ ਤੇ ਕਾਰਵਾਈ ਦੀ ਚੇਤਾਵਨੀ। ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਦਫ਼ਤਰੀ ਸਮੇਂ ਦੌਰਾਨ ਸ਼ਨਾਖਤੀ ਕਾਰਡ ਗਲੇ ਵਿੱਚ ਪਾ ਕੇ ਰੱਖਣ ਦੀ ਹਦਾਇਤ। ਬਿਜਲੀ ਮੰਤਰੀ ਨੇ ਅਨੁਸ਼ਾਸਨ ਨੂੰ ਧਿਆਨ ਵਿੱਚ ਰੱਖਣ ਦੇ ਦਿੱਤੇ ਸਨ ਆਦੇਸ਼। ਪੁਲਿਸ ਉੱਤੇ ਹਮਲਾ ਕਰਨ ਦੇ ਮਾਮਲੇ ਵਿੱਚ ਅਪਰਾਧੀ ਕੀਤੇ ਗਏ ਕੋਰਟ ਵਿੱਚ ਪੇਸ਼। ਜੈਤੋ ਦੇ ਪਿੰਡ ਚੰਦਭਾਨ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਵਿੱਚ ਸੀ ਵਿਵਾਦ। ਸਰਪੰਚ ਦੀ ਅਗਵਾਈ ਵਿੱਚ ਲਗਾਇਆ ਗਿਆ ਸੀ ਧਰਨਾ। ਹਾਈਵੇ ਖੁਲਵਾਉਣ ਗਈ ਪੁਲਿਸ ਪਾਰਟੀ ਉੱਤੇ ਚੱਲੇ ਸੀ ਇੱਟਾਂ ਰੋੜੇ, ਹੋਈ ਸੀ ਗੱਡੀਆਂ ਦੀ ਭੰਨਤੋੜ। ਅਦਾਲਤ ਨੇ ਤਿੰਨ ਜਣਿਆਂ ਨੂੰ 4 ਦਿਨ ਦੇ ਰਿਮਾਂਡ ਤੇ ਭੇਜਿਆ, ਬਾਕੀਆਂ ਨੂੰ ਨਿਆਇਕ ਹਿਰਾਸਤ ਵਿੱਚ ਭੇਜਣ ਦੇ ਦਿੱਤੇ ਹੁਕਮ। ਗ੍ਰਿਫਤਾਰ ਮਜ਼ਦੂਰ ਭਾਈਚਾਰੇ ਦੇ ਲੋਕਾਂ ਦੀ ਰਿਹਾਈ ਦੀ ਮੰਗ ਕਰਦੇ ਹੋਏ ਮਜ਼ਦੂਰ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਪੁਲਿਸ ਕਾਰਵਾਈ ਦੀ ਨਿਖੇਧੀ। ਸੁਨਾਮ ਨੇੜੇ ਪਿੰਡ ਸ਼ੇਰੋਂ ਮਾਡਲ ਟਾਊਨ ਨੰਬਰ 2 ਵਿੱਚ ਬਜ਼ੁਰਗ ਜੋੜੇ ਨੇ ਕੀਤੀ ਖੁਦਕੁਸ਼ੀ, ਆਰਥਿਕ ਤੰਗੀ ਕਾਰਨ ਨਿਗਲੀ ਸਲਫਾਸ। ਬਲਵੀਰ ਸਿੰਘ ਅਤੇ ਸੁੱਖ ਕੌਰ ਵਜੋਂ ਹੋਈ ਮ੍ਰਿਤਕਾਂ ਦੀ ਪਹਿਚਾਣ, 4 ਏਕੜ ਜ਼ਮੀਨ ਦਾ ਮਾਲਕ ਸੀ ਮ੍ਰਿਤਕ। ਈਡੀ ਵੱਲੋਂ ਜਲੰਧਰ ਵਿੱਚ ਵੱਡੀ ਕਾਰਵਾਈ, ਲਗਜ਼ਰੀ ਗੱਡੀਆਂ ਸਣੇ ਨਾਮੀ ਕੰਪਨੀਆਂ ਦੀ 178.12 ਕਰੋੜ ਰੁਪਏ ਦੀ ਜਾਇਦਾਦ ਕੁਰਕ। PMLA 2002 ਦੀਆਂ ਧਾਰਾਵਾਂ ਤਹਿਤ ਈਡੀ ਨੇ ਅਸਥਾਈ ਤੌਰ ਤੇ 6 ਅਚਲ ਜਾਇਦਾਦਾਂ, 73 ਬੈਂਕ ਖਾਤਿਆਂ ਦਾ ਬੈਲੈਂਸ ਅਤੇ 26 ਲਗਜ਼ਰੀ ਵਾਹਨ ਕੀਤੇ ਕੁਰਕ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸ਼ਿਕਾਇਤ। ਮਹਾਕੁੰਭ ਵਿੱਚ ਡੁਬਕੀ ਲਗਾਉਣ ਦੇ ਮਾਮਲੇ ਵਿੱਚ ਸ਼ਿਕਾਇਤ ਲੈ ਕੇ ਪਹੁੰਚਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵਫਦ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਨਾਮ ਸੌਂਪਿਆ ਮੰਗ ਪੱਤਰ। ਅਮਰੀਕਾ ਤੋਂ ਡਿਪੋਰਟ ਭਾਰਤੀਆਂ ਦੇ ਮਾਮਲੇ ਵਿੱਚ ਪਹਿਲੀ FIR ਦਰਜ, ਟਰੈਵਲ ਏਜੰਟ ਖਿਲਾਫ ਦਰਜ ਹੋਈ ਪਹਿਲੀ FIR। 60 lakh ਰੁਪਏ ਲੈ ਕੇ ਲਗਵਾਇਆ ਸੀ ਅਮਰੀਕਾ ਦਾ ਡੌਂਕੀ। ਅੰਮ੍ਰਿਤਸਰ ਪੁਲਿਸ ਨੇ ਗੈਰ ਕਾਨੂੰਨੀ ਟਰੈਵਲ ਏਜੰਟ ਸਤਨਾਮ ਸਿੰਘ ਪਿੰਡ ਕੋਟਲੀ ਖਿਲਾਫ ਮਾਮਲਾ ਕੀਤਾ ਦਰਜ। ਸਲੇਮਪੁਰ ਦੇ ਦਲੇਰ ਸਿੰਘ ਨੂੰ ਭੇਜਿਆ ਸੀ ਵਿਦੇਸ਼।
45 ਲੱਖ ਵਿੱਚ ਹੋਇਆ ਸੀ ਸੌਦਾ, ਫਿਰ ਵਿਦੇਸ਼ ਵਿੱਚ ਅਗਵਾ ਕਰਕੇ 15 ਲੱਖ ਰੁਪਏ ਹੋਰ ਲੈਣ ਦਾ ਦੋਸ਼। NRI ਮੰਤਰੀ ਕੁਲਦੀਪ ਧਾਲੀਵਾਲ ਨੇ ਏਜੰਟ ਖਿਲਾਫ ਕਾਰਵਾਈ ਦੇ ਦਿੱਤੇ ਹੁਕਮ। PSPCL ਦਾ ਰਿਸ਼ਵਤਖੋਰ ਮੁਲਾਜ਼ਮ ਗ੍ਰਿਫਤਾਰ। ਜਲੰਧਰ ਦੇ ਪਿੰਡ ਬੜਿੰਗ ਵਿੱਚ ਤੈਨਾਤ CHB ਦੇ ਸਹਾਇਕ ਚਰਨਜੀਤ ਸਿੰਘ ਨੂੰ ਰਿਸ਼ਵਤ ਲੈਂਦਿਆਂ ਕੀਤਾ ਕਾਬੂ। 2000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ। ਬਿਜਲੀ ਦਾ ਮੀਟਰ ਲਗਾਉਣ ਬਦਲੇ ਮੰਗੀ ਸੀ ਰਿਸ਼ਵਤ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।